ਕਿ ਜੇ ਕੋਈ ਲੱਗ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ ਬੇਟਾ ਮੇਰਾ ਕਰਾਂ ਇਸੇ ਜੀ ਝੂੜੀ ਕਦੇਰ ਮਾ ਗੁਰੂ ਹਾਲੇ ਉਹਨਾਂ ਨੇ ਫੋਨ ਕੱਟਿਆ ਜੀ ਜਦ ਹੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ ਕਹਿੰਦਾ ਮੰਮੀ ਜੀ ਨੂੰ ਪੁਲਿਸ ਲੈ ਗਈ ਚੱਕ ਕੇ ਜੀ ਅਸੀਂ ਜਦ ਹੀ ਉਹ ਮੰਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਜ਼ੁਲਮ ਚ ਗਏ ਹੋ ਵੀ ਸਾਨੂੰ ਕੋਈ ਰਾਹ ਪਾਓ ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਅਸੀਂ ਲੈ ਕੇ ਜ਼ਰੂਰ ਆਇਆ ਹਾਂ ਪਰ ਲੈ ਕੇ ਉਹਨੂੰ ਪਟਿਆਰੇ ਪੁਲਿਸ ਬਾਗ ਗਈ ਵੀ ਪਟਿਆਲੇ ਸੀ ਵੀ ਆਲੇ ਆਲੇ ਨੇਗੇ ਅਸੀਂ ਕਹਿੰਦੇ ਐ ਤਾਂ ਹੋ ਨਹੀਂ ਸਕਦਾ ਸਾਨੂੰ ਕੁਸਤਾ ਦੱਸੋ ਵੀ ਕੋਈ ਗੱਲ ਬਾਤ ਕੋਈ ਵੀ ਕੋਈ ਲੜਾਈ ਕੋਈ ਕੁਸ ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਝ ਵੀ ਨਹੀਂ ਪਤਾ ਇਹ ਤੁਹਾਡੀ ਕਿਹੜੇ ਪੁਲਿਸ ਨਾਲ ਗੱਲ ਹੋਈ ਸੀ ਹਾਂਜੀ ਜੀ ਇਹ ਕਿਹੜੇ ਪਾਸੋ ਸਰਪਾਲ ਸਨ ਜੀ ਉਹ ਕਹਿੰਦੇ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਇਹ ਤਾਂ ਸੀਵੀ ਵਾਲਿਆਂ ਨੂੰ ਪਤਾ ਅਸਟਾ ਸੀਵੀ ਵਾਲੇ ਵੀ ਕਿਸੇ ਆਧਾਰ ਤੇ ਕੋਈ ਸਾਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ ਉਹ ਕਹਿੰਦੇ ਤੁਸੀਂ ਡੇਢ ਘੰਟਾ ਵੇਟ ਕਰੋ ਤੁਹਾਨੂੰ ਦੱਸਾਂਗੇ ਅਸੀਂ ਡੇਢ ਘੰਟਾ ਵੀ ਬੈਠ ਗਏ ਫੇਰ ਅਸੀਂ 2-3 ਘੰਟੇ ਫੇਰ ਬੈਠ ਕੇ ਸਾਨੂੰ ਕੋਈ ਰਾਹ ਨਹੀਂ ਪਾਇਆ ਉਹ ਸਰਪੰਚ ਹੀ ਕਹੀ ਗਏ ਇੱਕ SIM ਯੂਜ਼ ਕਰਦਾ ਸੀ ਉਹ SIM ਉੱਥੇ ਸੀ ਅਸੀਂ ਆ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਸੀ ਵੀ ਐ ਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ ਘਰ ਚ ਪਤਾ ਹੀ ਲੱਗਦੀ ਆ ਜੀ ਉਹ SIM ਕਿਹੜੇ SIM ਦੀ ਗੱਲ ਕਰ ਰਹੇ ਹੋ ਉਹ SIM ਕਿੱਥੇ ਸੀ ਕੁਝ ਦੱਸਿਆ ਉਹ ਵੀ ਬੀਜਸ ਨਸਲ ਦਾ SIM ਦਾਸ ਰਹੇ ਨੇ ਵੀ ਉਹ SIM ਤੇ ਵੀ ਜਾ ਤਾਂ ਇੱਕ ਤਾਂ ਇਹਨੂੰ 3 ਮਹੀਨੇ ਪਹਿਲਾਂ ਕਿਸੇ ਦੀ OTP ਆਈ ਸੀ ਕਿਸੇ ਨੇ ਫੋਨ ਕੀਤਾ ਬਿਤੇਰਾ ਲੋਨ ਬਣ ਰਿਹਾ ਉਹਨੇ ਇਹਨਾਂ ਨੇ ਉਹ ਸਾਰੀਆਂ ਓਟੀਪੀਆਂ ਦਿੱਤੀਆਂ ਉਹਨਾਂ ਨੂੰ ਜਾਂ ਤਾਂ ਜੀ ਉਹਦਾ ਆਹ ਵਟਸਐਪ ਹੈਂਗ ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਕੀਤਾ ਅਸੀ ਤਾਂ ਜੀ ਇੰਨਾ ਪ੍ਰੋਸਾ ਕਰਦੇ ਆ ਵੀ ਉਹੰਨੇ ਚੋਗਾ ਹੈ ਨਹੀਂ ਵੀ ਜਿੰਨਾ ਚੋਗਾ ਉਹਨਾਂ ਨੇ ਕਹਿਤਾ ਵੀ ਆਏ ਗੱਲ ਆ ਬਾਗਲ ਜੀ ਇਹਦਾ ਵਟਸਐਪ ਹੈਂਗ ਹੋਇਆ ਵਟਸਐਪ ਤੋਂ ਇਹਦੇ ਸਾਰੇ ਆਰਟੀਪੀਆਂ ਚੱਕੀਆਂ ਗਈਆਂ ਉਹ ਗੱਲਬਾਤ ਹੋ ਸਕਦੇ ਜੀ ਹੋਰ ਕੋਈ ਗੱਲਬਾਤ ਨਹੀਂ ਘਰੇ ਰਹਿਣ ਸਹਿਣ ਕਿੱਦਾਂ ਸੀ ਕਿਤੇ ਫੋਨ ਤੇ ਜਿਆਦਾ ਫੋਨ ਤੇ ਗੱਲਾਂ ਕਰਦੇ ਨਾ ਜੀ ਇੰਨਾ ਕੋਈ ਫੋਨ ਨਹੀਂ ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ ਸਾਰਾ ਟਬਰਦੋ ਮੇਰੇ ਬੇਟਾ ਬੇਟੀ ਮੈਂ ਹੁੰਦੀ ਸੀ ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਸੀ ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਐਦਾਂ ਦਾ ਨਾ ਜੀ ਮੇਰੇ ਨਾਲ ਕਦੇ ਕੋਈ ਐਹ ਜੀ ਗੱਲਬਾ ਦਾ ਵੀ ਮੈਂ ਕਿਵੇਂ ਮਹਾਰਾਜੀ ਐਸਾ ਕੋਈ ਨਹੀਂ ਹੈਗਾ ਐਨਾ ਸੀ ਯਕੀਨ ਰੱਖਦੇ ਆ ਜੀ ਜਦੋਂ ਤੁਸੀਂ ਕੱਲ ਜਦੋਂ ਪੁਲਿਸ ਲੈ ਕੇ ਗਈਏ ਜਦੋਂ ਤੁਸੀਂ ਕੰਮ ਤੇ ਸੀ ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ ਮੈਂ ਇੱਥੇ ਘਰਾਂ ਦੇਖਿਆ ਜੀ ਮੇਰੇ ਬੈੱਡ ਵੀ ਫੋਲੇ ਪਈ ਸੀ ਮੇਰਾ ਦਰਾਜ ਵੀ ਉਧਰ ਮੇਰੀ ਦਰਾਣੀ ਵੀ ਸਕੂਟਰੀ ਵੀ ਉਹਦਾ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਆ ਕਪੜੇ ਬਦਲ ਕੇ ਆਪਣੇ ਬੇਟੇ ਨਾਲ ਪਰਸੋਂ ਬਾਗੀ ਉਹਨਾਂ ਨੂੰ ਕਹਿੰਦੀ ਸਾਨੂੰ ਦੱਸੋ ਪਹਿਲਾਂ ਤਾਂ ਉਹ ਸਾਫ਼ ਮੁੱਕ ਕਰਗੇ ਜੀ ਫਿਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ ਚ ਲੈ ਕੇ ਆਏ ਨੇ ਫਿਰ ਕਹਿੰਦੇ ਉਹ ਘੰਟੇ ਅੱਧੇ ਘੰਟੇ ਮਗਰੋਂ ਨਿਕਲੇ ਕਹਿੰਦੇ ਸਾਨੂੰ ਤਾਂ ਕੁਝ ਨਹੀਂ ਪਤਾ ਸਾਨੂੰ ਕੁਝ ਨਹੀਂ ਪਤਾ ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਇਆ ਪਰ ਅਸੀਂ ਪਟਿਆਲੇ ਭੇਜਤਾ ਜੀ ਪਟਿਆਲੇ ਰਹੀ ਸੀ ਵੀ ਆਏ ਨੂੰ ਦਿੱਤਾ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਕਰਾ ਛੱਡਣ ਜੀ ਅਸੀਂ ਇਹ ਨਹੀਂ ਜੋਗੇ ਨਹੀਂ ਆਗੇ ਜੀ ਸਰ ਮੈਂ ਬਹੁਤ ਗਰੀਬੀ ਘਟ ਰਹੀ ਆ ਮੈਂ ਦਿਹਾੜੀਆਂ ਖਰ ਕੇ ਆਪਣੇ ਬੱਚੇ ਪਾਲ ਰਹੇ ਆ ਪੜਾ ਰਹੇ ਆ ਜਿਵੇਂ ਐਨੇ ਜੋਗੀ ਹੈ ਨਹੀਂ ਜਿਨ੍ਹਾਂ ਉਹਨਾਂ ਨੇ ਆ ਚਾਮ ਲਾ ਤਾ ਨਹੀਂ ਫਸਾਇਆ ਗਿਆ ਤੁਸੀਂ ਕਹਿੰਦੇ ਮੈਂ ਗਿਆ ਜੀ ਪਸਾਇਆ ਗਿਆ ਕੋਡ ਓਟੀਪੀਆ ਮੰਗਿਆ ਨੇ ਉਹ ਸਾਨੂੰ ਪਤਾ ਉਹ ਕੌਣ ਨੇ ਜਿਨ੍ਹਾਂ ਨੇ ਓਟੀਪੀ ਮੰਗਿਆ ਉਹਨਾਂ ਨੇ ਓਟੀਪੀ ਮੰਗਿਆ ਉਹ ਕਹਿੰਦੇ ਤੁਹਾਡਾ ਜਿਵੇਂ ਕਹਿੰਦੇ ਨੇ ਤੁਹਾਡਾ ਲੋਨ ਬਣ ਰਿਹਾ ਹੈ ਵੀ ਤੁਹਾਡਾ ਲੋਨ ਬਣ ਰਿਹਾ ਤੁਹਾਡਾ ਲੋਨ ਪਾਸ ਹੋ ਗਿਆ ਨਾਲੇ ਅਸੀਂ ਉਹਨੂੰ ਕਹੀ ਗਏ ਬੇਟਾ ਕਹੀ ਗਾ ਡੈਡੀ ਇਹ ਜੀ ਓਟੀਪੀ ਨਾ ਦੇ ਫੇਕ ਹੁੰਦੇ ਨੇ ਫੇ ਕਹਿੰਦਾ ਨਹੀਂ ਤੁਹਾਨੂੰ ਕੁਝ ਨਹੀਂ ਪਤਾ ਨਹੀਂ ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ ਜਦੋਂ ਉਹਨੇ ਓਟੀਪੀ ਮੰਗਿਆ ਉਹਨੇ 22 ਦਿਨ ਮੰਗੇ ਸੀ ਫ ਨਾ ਮਗਰੋਂ ਫਿਰ ਮੈਸੇਜ ਕੀਤਾ ਫਿਰ ਉਹਨਾਂ ਨੇ 3 ਮਹੀਨੇ ਮੰਗੇ ਸੀ ਉਹਨੇ ਉਹਨੇ ਜਦ ਵੀ ਸਾਰੀਆਂ ਓਟੀਪੀਆਂ ਦੇਤੀਆਂ ਸੀ ਸਰ ਅੱਛਾ ਸਰ ਐਹੀ ਗੱਲ ਆ ਜੀ ਉਸ ਪਸਾਇਆ ਗਿਆ ਸਰ ਉਹਦੇ ਵਿਚੰਨੀ ਹੋਣੀ ਹੈਗੀ ਵੀ ਉਹਨੇ ਚੋਕਾ ਹੋਵੇ ਸਰ ਅਸੀਂ 24 ਘੰਟੇ ਸਾਡੇ ਕੋਲ ਰਹਿੰਦਾ ਸੀ ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆ ਕੱਲ ਕੀਤੀ ਹੋਊਗੀ ਉਹ ਜਿਹੜੇ ਮੈਸੇਜ ਕੀਤੇ ਨੇ ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦੋਂ ਉਹਨਾਂ ਨੂੰ ਓਟੀਪੀਆਂ ਪੈਸ ਰਿਹਾ ਸੀ ਸਰ ਸਾਰੀ ਮੇਰੀ ਮੰਗਾ ਜੀ ਮੇਰਾ ਪਤੀ ਕੱਲ ਸਾਰੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ ਫਸਾਇਆ ਗਿਆ ਹੈ ਸਰ ਠੀਕ ਹੈ ਪਰ ਤੇਨੂੰ ਕਦੋਂ ਤੇ ਕੌਣ ਲੈ ਕੇ ਗਿਆ ਉੱਪਰ ਲਓ ਕਾਰਪੋਰੇਟ ਨੂੰ ਜੀ 2 ਵਜੇ ਆਏ ਨੇ ਉਹ ਲੈਣ ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇੜੀ ਨੂੰ ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦੋ ਕੀ ਗੱਲ ਹੋ ਗਈ ਤੁਸੀਂ ਕਾਹਦੇ ਲਈ ਆਏ ਹੋ ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਕਹਿੰਦੇ ਬਾਹਰ ਤੋਂ ਥਾਣੇ 'ਚ ਆ ਜਿਓ ਉੱਥੇ ਦੱਸਾਂਗੇ ਹੂੰ ਬੱਚਾ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਹੱਥੋਂ ਟਰ ਕੇ ਉਹਨਾਂ ਦੇ ਨਾਲ ਚੱਲਣ ਲੱਗ ਗਿਆ ਕਹਿੰਦਾ ਮੈਨੂੰ ਪੜਨਾ ਚੱਕ ਲੈਣ ਦੂ ਉਹਨਾਂ ਨੇ ਪੜਨਾ ਵੀ ਨਹੀਂ ਚੱਕਣ ਦਿੱਤਾ ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ ਮੈਂ ਕਿ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ ਮੈਂ ਨਹੀਂ ਜਾਣ ਦਊਂਗੀ ਮੇਨ ਗੱਲ ਰੱਥ ਤੋਂ ਮੇਰਾ ਬੱਚਾ ੱੱਕੇ ਨਾਲ ਖੋ ਕੇ ਲੈ ਕੇ ਮੇਰੇ ਕੋਲ ਇੱਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਨਹੀਂ ਮੈਨੂੰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਮੈਨੂੰ ਕੁਝ ਨਹੀਂ ਬਤਾ ਲਿਆ ਕੱਲ ਕਿੱਥੋਂ ਆਏ ਸੀਗੇ ਉਹ ਸਾਨੂੰ ਮੈਨਾਂ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਨੇ ਨਹੀਂ ਤੁਹਾਡਾ ਬੇਟਾ ਕਿੱਥੋਂ ਆਇਆ ਮੇਰਾ ਬੇਟਾ ਆਇਆ ਨੈਣਾ ਦੇਵੀ ਤੋਂ ਉਹ ਦਿੱਤਾਏ ਨਾਲ ਗਿਆ ਹੋਇਆ ਸੀ ਨੈਣਾ ਦੇਵੀ ਤੋਂ ਉਹ ਅਜੇ ਆ ਕੇ 2 ਮਿੰਟੇ 10 ਵਜੇ ਹੋਣਗੇ ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਬਾਤ ਤੇ ਚੂੜੀਆਂ ਲੈ ਕੇ ਆਇਆ ਤੇਰੇ ਬਾਤ ਤੇ ਚੂੜੀਆਂ ਲੈ ਕੇ ਆਇਆ ਮੈਂ ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆਈ ਹੈ ਬਸ ਤੇ ਪੂਰਾ ਜੱਲਾ ਲੈ ਕੇ ਪੈ ਗਿਆ ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕੱਦ ਸਾਡੇ ਅੰਦਰ ਵੜ ਕੇ ਆ ਕੇ ਮੈਂ ਆਪਣੇ ਕੰਮ ਕਰ ਰਹੀ ਸੀ ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ ਕਮਤਾ ਜੀ ਇਹ ਕੁਛ ਨਹੀਂ ਕਰਦਾ ਅਜੇ ਪਹਿਲਾਂ ਤਾਂ ਇਹ ਗੱਠਾ-ਗੱਠਾਂ ਦੇ ਕੰਮ ਕਰਦਾ ਹੁੰਦਾ ਜੀ ਟਰਾਲੇ ਚ ਲਾਉਂਦਾ ਸੀ ਮਜ਼ਦੂਰੀ ਕਰਦਾ ਮਜ਼ਦੂਰੀ ਕਰਦਾ ਜੀ ਬਸ ਕਿੰਨੇ ਬੱਚੇ ਕਿੰਨੇ ਨੇ ਉਹਦੇ ਬੱਚੇ ਕਿੰਨੇ ਬੱਚੇ ਦੋ ਬੱਚੇ ਨੇ ਉਹਦੇ ਪੜਦੇ ਨੇ ਬੱਚੇ ਬੱਚੇ ਪੜਦੇ ਨੇ ਕਿੰਨੀ ਉਮਰ ਹੋ ਗਈ ਉਹ ਪੂਰੇ ਦੇ ਚਾਰੀਕਾ ਸਾਲ ਦੀ ਉਮਰ ਹੁੰਦੀ ਸੀ ਹਾਂ ਜੀ ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ ਕਿਵੇਂ ਦੇਖ ਦوں ਉਸ ਚੀਜ਼ ਨੂੰ ਜਿਵੇਂ ਕਹਿੰਦੇ ਸਿਮ ਕੋਈ ਲੈ ਕੇ ਵਰਤਿਆ ਗਿਆ ਕੋਈ ਇਦਾਂ ਮੈਨੂੰ ਕੁਝ ਪਤਾ ਨਹੀਂ ਮੈਂ ਵੀ ਅਣਪੜਾ ਹਾਂ ਵੀ ਮੈਨੂੰ ਕੁਝ ਪਤਾ ਨਹੀਂ ਹੈਗਾ ਵੀ ਕੀ ਗੱਲ ਹੋਈ ਹੈ ਇਹ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ ਪੁੱਛ ਲਾਂ ਮੈਨੂੰ ਕੁਝ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਛੇ ਨੂੰ ਜਾਣੀ ਕਿੰਨੇ ਜਣੇ ਆਏ ਸੀ ਲੱਗਿਆ ਕੁਝ ਪਤਾ ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿੰਨੇ ਕਿੰਨੇ ਜਣੇ ਸੀ ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ਸੀ ਅੰਦਰ ਦੋ ਜਣੇ ਨੇ ਆ ਕੇ ਸਾਡਾ ਇਹਦਾ ਸਾਰਾ ਸ ਕਪੜਾ ਲੀਡਰ ਪੈਟਾ ਬੁੱਧ ਬੈਗ ਬੁੱਧ ਸਾਰਾ ਕੁਝ ਫੋਲ ਫੋਲ ਛਿੱਟ ਕੇ ਹਾਂ ਕੋਈ ਤਲਾਸ਼ੀ ਜਿ ਕੋਈ ਮਿਲਿਆ ਉਹਨਾਂ ਨੂੰ ਕੁਝ ਨਹੀਂ ਮਿਲਿਆ ਅੱਛਾ ਕੁਝ ਲੈ ਕੇ ਵੀ ਗਏ ਨਾਲ ਉਹ ਕੋਈ ਤਲਾਸ਼ੀ ਜਿ ਕੋਈ ਸਮਾਨ ਵੀ ਲੈ ਕੇ ਗਏ ਨਾ ਜੀ ਨਾ ਕੱਲੇ ਨਹੀਂ ਲੈ ਕੇ ਮੁੰਡੇ ਨੂੰ ਮੁੰਡੇ ਨੂੰ ਕੱਲੇ ਨਹੀਂ ਲੈ ਕੇ ਇੱਕ ਉਹਦਾ ਫੋਨ ਲੈ ਕੇ ਇੱਕ ਮੇਰੀ ਛੋਟੀ ਨੂੰ ਦਾ ਫੋਨ ਲੈ ਗਏ ਹੋਰ ਕੁਝ ਨਹੀਂ ਦੋ ਫੋਨ ਲੈ ਕੇ ਗਏ ਹਾਂਜੀ ਦੋ ਫੋਨ ਲੈ ਗਏ